ਜਿਹੜੇ ਕਹਿੰਦੇ ਸੀ ਦੁਨੀਆ ਨੂੰ ਜਿੱਤ ਲੈਣਾ, ਅਸੀਂ ਉਹ ਹਰਾਏ ਨੇ ਆਪਣੇ ਰਾਜ ਅੰਦਰ। ਜਿੱਤ ਜਿੱਤ ਕੇ ਥਾਵਾਂ ਨੂੰ ਖਾਲਸਾਈ ਝੰਡੇ ਗੱਡੇ, ਬੜੇ ਤਖਤ ਪਲਟਾਏ ਨੇ ਆਪਣੇ ਰਾਜ ਅੰਦਰ। ਕਰਦਾ ਫੈਸਲੇ ਸੀ ਰਾਜਾ ਰਣਜੀਤ ਬਹਿ ਕੇ, ਅਸੀਂ ਵੀ ਹੁਕਮ ਚਲਾਏ ਨੇ ਆਪਣੇ ਰਾਜ ਅੰਦਰ। ਅੱਕਾਂ ਵਾਲੀਆ ਸੋਨੇ ਤੋਂ ਬਣੇ ਲੋਹਾ, ਗਰਜਾ ਸਿਆਂ ਸੋਨੇ ਤੋਂ ਬਣੇ ਲੋਹਾ, ਕਦੇ ਕੋਹੇ ਨੂਰ ਹੰਢਾਏ ਨੇ ਆਪਣੇ ਰਾਜ ਅੰਦਰ। ਸਿੱਖ ਰਾਜ ਦੀਆਂ ਕੁਝ ਨਿਸ਼ਾਨੀਆਂ ਜੋ ਰੋਪੜ ਦੀ ਧਰਤੀ ਤੇ ਮੌਜੂਦ ਨੇ, ਜਿੱਥੇ ਸੰਨ 1831 ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਦੇ ਵਿਚਕਾਰ ਸੰਧੀ ਹੋਈ ਸੀ ਤੇ ਉਸੇ ਸੰਧੀ ਨੂੰ ਸਮਰਪਿਤ ਇੱਕ ਵਿਰਾਸਤੀ ਸੰਮੇਲਨ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਿਰਾਸਤੀ ਸੰਮੇਲਨ, ਜੋ 1 ਦਸੰਬਰ ਸੰਨ 2024 ਦਿਨ ਐਤਵਾਰ ਨੂੰ ਸਵੇਰੇ 8 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਵਿਰਾਸਤੀ ਸੰਮੇਲਨ ਹੋ ਰਿਹਾ ਹੈ, ਜਿੱਥੇ ਪੁਰਾਤਨ ਸਮੇਂ ਦੇ ਵਿੱਚ ਸਿੱਖ ਰਾਜ ਦੀ ਚੌਂਕੀ ਹੁੰਦੀ ਸੀ, ਜਿੱਥੇ ਅੱਜ ਨਿਸ਼ਾਨ ਸਾਹਿਬ ਝੂਲ ਰਹੇ ਨੇ, ਉਸ ਅਸਥਾਨ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਪਾਰਕ ਤੱਕ ਸਵੇਰੇ 9 ਵਜੇ ਨਗਰ ਕੀਰਤਨ ਮਹੱਲੇ ਦੇ ਰੂਪ ਵਿੱਚ ਨਵਾਂ ਸ਼ਹਿਰ ਦੇ ਸਿੰਘਾਂ ਵੱਲੋਂ ਉਹ ਮਹੱਲਾ ਕੱਢਿਆ ਜਾਵੇਗਾ। ਸੰਗਤਾਂ ਨੂੰ ਬੇਨਤੀ ਹੈ ਵੀ ਸਵੇਰੇ 9 ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ 4 ਵਜੇ ਤੱਕ ਇਹ ਸਮਾਗਮ ਚੱਲਣੇ ਹਨ, ਜਿਨ੍ਹਾਂ ਵਿੱਚ ਗੁਰੂ ਪਿਆਰ ਵਾਲੇ ਪੰਥ ਪ੍ਰਸਿੱਧ ਬੁਲਾਰੇ ਪਹੁੰਚਣਗੇ। ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇਹਨਾਂ ਸਮਾਗਮਾਂ ਵਿੱਚ ਪਹੁੰਚੋ। ਇਸ ਸਮਾਗਮ ਦੀ ਜੋ ਬੇਨਤੀ ਹੈ, ਉਹ ਕਰ ਰਹੇ ਨੇ ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਅਤੇ ਪੁਕਾਰ ਫਾਊਂਡੇਸ਼ਨ। ਸਰਦਾਰ ਗੁਰਚਰਨ ਸਿੰਘ ਬਣਵੈਤ, ਸਰਦਾਰ ਗੁਰਿੰਦਰ ਸਿੰਘ ਸੈਣੀ, ਸਰਦਾਰ ਦਰਸ਼ਨ ਸਿੰਘ ਨਵਾਂ ਸ਼ਹਿਰ, ਮਦਨ ਗੋਪਾਲ ਸੈਣੀ, ਇਹਨਾਂ ਦਾ ਇਹ ਉਪਰਾਲਾ ਹੈ। ਸੰਗਤਾਂ ਨੂੰ ਬੇਨਤੀ ਹੈ ਵੀ ਆਪਣੇ ਰਾਜ ਭਾਗ ਦੀਆਂ ਨਿਸ਼ਾਨੀਆਂ ਨੂੰ ਵੇਖੀਏ ਤੇ ਉਹ ਮਹਾਨ ਸ਼ਾਸਕ, ਉਹ ਮਹਾਨ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦਾ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ। ਵੱਧ ਤੋਂ ਵੱਧ ਸੰਗਤਾਂ ਪਹੁੰਚ ਕੇ ਸਿੱਖ ਰਾਜ ਦੀਆਂ ਉਹ ਨਿਸ਼ਾਨੀਆਂ, ਉਹਨਾਂ ਝਲਕਾਂ ਨੂੰ ਜ਼ਰੂਰ ਵੇਖਿਓ ਜੀ। ਆਪਣਾ ਜੀਵਨ ਸਫਲਾ ਕਰੀਏ। ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।